ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪਿਆਰੇ ਦੋਸਤਾਂ ਮਿੱਤਰਾਂ ਨੂੰ। ਅੱਜ ਆਪਾਂ ਫਿਰ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਦੇ ਹਾਂ ਤੇ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਹ ਦੇਖੋ ਆਪਣੀ ਕਾਟੋ ਧੁੱਪੇ ਅੱਜ ਕਿਵੇਂ ਸੁੱਤੀ ਪਈ ਆ। ਥੋੜ੍ਹੀ ਜਿਹੀ ਠੰਡੀ ਜਿਹੀ ਹਵਾ ਚੱਲਦੀ ਸੀ, ਬੱਦਲਵਾਈ ਜਿਹੀ ਸੀਗੀ ਤੇ ਧੁੱਪ ਸੇਕਦੀ ਆ। ਦੇਖੋ ਨਜ਼ਾਰੇ ਨਾਲ ਸੁੱਤੀ ਪਈ ਆ। ਤੇ ਜਿਵੇਂ ਆਪਣਾ ਜਵਾਕ ਸੁੱਤਾ ਪਿਆ ਹੁੰਦਾ ਨਾ, ਆਪਾਂ ਕਹਿ ਦਿੰਦੇ ਆ ਵੀ ਬਈ ਕਿਸੇ ਨੇ ਬੋਲਣਾ ਨਹੀਂ ਜਵਾਕ ਕੋਲੇ, ਜਵਾਕ ਉੱਠ ਖੜੂ, ਹਨਾ, ਉਵੇਂ ਦੇਖੋ ਐਨ ਬੇਫਿਕਰ ਹੋ ਕੇ ਆਰਾਮ ਨਾਲ ਨਜ਼ਾਰੇ ਨਾਲ ਸੁੱਤੀ ਪਈ ਆ, ਧੁੱਪ ਸੇਕਦੀ ਆ। ਤੇ ਇੱਧਰਲੇ ਪਾਸੇ ਆਪਣੀ ਸੁੰਦਰੀ ਖੜ੍ਹੀ ਆ, ਸੁੰਦਰੀ ਵੀ ਪੂਰਾ ਨਜ਼ਾਰੇ ਨਾਲ ਐਨ ਧੁੱਪ ਸੇਕ ਰਹੀ ਆ। ਦੇਖੋ ਨਜ਼ਾਰਾ, ਐਨ ਪੂਰੀ ਆਪਦੀ ਮਸਤੀ ਦੇ ਵਿੱਚ ਖੜ੍ਹੀ ਆ, ਐਨ ਸ਼ਾਂਤ ਹੋਈ। ਨਹੀਂ ਵੈਸੇ ਹੁਣ ਟਿਕ ਕੇ ਖੜ੍ਹਦੀ ਨਹੀਂ ਇਹ। ਅੱਜ ਥੋੜ੍ਹਾ ਜਿਹਾ ਠੰਡਾ ਸੀ ਤੇ ਧੁੱਪ ਜਿਹੀ ਲੱਗੀ ਸੀ ਤੇ ਮੱਖੀ ਮੁੱਖੀ ਵੀ ਹੈ ਨਹੀਂ ਸੀਗੀ ਜ਼ਿਆਦਾ। ਤੇ ਦੇਖੋ ਐਨ ਟਿਕੀ ਖੜ੍ਹੀ ਆ, ਹਨਾ। ਤੇ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਉਮੀਦ ਆ ਕਿ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਪੇਜ ਨੂੰ ਲਾਈਕ ਕਰਿਓ, ਨਾਲੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਨਾਲੇ ਫੇਸਬੁੱਕ ਤੇ। ਤੇ ਨਵੀਆਂ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਨਾਲੇ ਘੋੜੀਆਂ ਦੀ ਐਡ ਦੇਣ ਲਈ ਆਪਣਾ ਸਕਰੀਨ ਤੇ ਨੰਬਰ ਚੱਲਦਾ, ਘੋੜੀਆਂ ਦੇ ਐਡ ਦੇਣ ਲਈ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਨਾਲੇ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਕਰਿਓ, ਹਨਾ। ਤੇ ਦੱਸਿਓ ਆਪਣੀਆਂ ਘੋੜੀਆਂ ਕਿਸ ਤਰ੍ਹਾਂ ਦੀਆਂ ਲੱਗੀਆਂ ਤੁਹਾਨੂੰ। ਆ ਦੇਖੋ ਲੈ, ਐਨ ਹਲੇ ਵੀ ਉੱਠਦੀ ਨਹੀਂ ਗੀ ਇਹ, ਨਾਲੇ ਕੋਲੇ ਬੋਲੀ ਜਾਂਦੇ ਆ ਵੀ ਜਿਵੇਂ ਜਵਾਕ ਨਹੀਂ ਗਾੜੀਆਂ ਜਿਹੀਆਂ ਭੰਨਦਾ ਹੁੰਦਾ, ਉੱਠ ਕੇ ਜੇ ਫੇਰ ਸੌਂ ਜਾਂਦਾ, ਉੱਠ ਕੇ ਜੇ ਫੇਰ ਸੌਂ ਜਾਂਦਾ, ਉਵੇਂ ਕਰੀ ਜਾਂਦੀ ਹੈ। ਦੇਖੋ ਨਜ਼ਾਰੇ ਨਾਲ ਸੁੱਤੀ ਪਈ ਆ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।